ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੋਪੀ ਕੋਲ ਆਇਆ ਦੋਸਤੋ, ਵੀਰ ਗੁਰਪ੍ਰੀਤ ਸਿੰਘ ਹੁਣਾਂ ਦੇ ਕੋਲ ਲਾਟੀ ਡੇਅਰੀ ਫਾਰਮ ਤੇ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਹੁਣਾਂ ਦਾ, ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ ਵਿਕਰੀ ਵਾਲੇ। ਅੱਜ ਵੀ ਦੋਸਤੋ ਟੋਟਲ ਐਨੀਮਲ ਜਿਹੜੇ ਆਪਾਂ ਤੁਹਾਨੂੰ ਦੋ ਦਿਖਾਉਣੇ ਆ। ਦੋਨੇ ਝੋਟੀਆਂ ਦੋਸਤੋ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਸਵਾਈਆਂ ਨੇ, ਤੇ ਪ੍ਰੋਪਰ ਡਿਟੇਲ ਜਿਹੜੀ ਆ ਵੀਰ ਗੋਪੀ ਤੋਂ ਆਪਾਂ ਲੈ ਲਾਂਗੇ ਹਰ ਵਾਰ ਦੀ ਤਰ੍ਹਾਂ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਦੋਸਤੋ ਆਪਾਂ ਵੀਡੀਓ ਬਣਾਉਣ ਜਾ ਰਹੇ ਆ ਤੇਰਾਂ ਅਗਸਤ ਤੇ ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਸੋ ਝੋਟੀਆਂ ਦੋਨੋਂ ਬਹੁਤ ਖੂਬਸੂਰਤ ਆ, ਇੱਕ ਬੂਰੀ niliravi ਦੇ ਵਿੱਚ ਆ ਟੇਢੇ ਕੱਟ ਦੇ ਵਿੱਚ, ਇੱਕ ਦੋਸਤੋ ਕਾਲੀ ਝੋਟੀ ਆਪਾਂ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਮਗਰ ਉਹਦੇ ਕੱਟਾ ਮੇਲ ਕਾਫ ਆ, ਬਹੁਤ ਖੂਬਸੂਰਤ। ਤੇ ਦੋਨੋਂ ਝੋਟੀਆਂ ਸਿਰੇ ਦੀਆਂ ਨੇ, ਬਹੁਤ ਸੋਹਣੀਆਂ ਚਵਾਈਆਂ ਵੀਰ ਦੱਸ ਰਿਹਾ ਸੀਗਾ ਵੀ ਬਹੁਤ ਵਧੀਆ ਖੂਬਸੂਰਤ ਚਵਾਈਆਂ ਲੱਗੀਆਂ ਕਰਮਾਂ ਵਾਲੀਆਂ ਨੂੰ। ਤੇ ਬਾਕੀ ਡਿਟੇਲ ਦੇ ਲਈ ਚੱਲਦੇ ਹਾਂ ਵੀਰ ਗੋਪੀ ਦੇ ਕੋਲ, ਪੁੱਛ ਲੈਂਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਦੋ ਝੋਟੀਆਂ ਦੀ। ਅ ਠੀਕ ਆ। ਅੱਛਾ, ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਰਾਜ ਵੀਰੇ।
ਹੋਰ ਠੀਕ ਠਾਕ ਵੀਰੇ?
ਐ ਚੜ੍ਹਦੀ ਕਲਾ।
ਚੰਗੇ ਆ। ਅੱਛਾ ਵੀਰ ਗੁਰਪ੍ਰੀਤ, ਦੋ ਅੱਜ ਆਪਣੇ ਕੋਲ ਝੋਟੀਆਂ ਵਿਕਾਊ ਆ।
ਹਾਂਜੀ, ਇੱਕ ਜਰਸੀ ਵੈੜ।
ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ ਇੱਕ ਜਰਸੀ ਬੈੜ ਆ, ਇਹ ਗੱਭਣ ਆ ਜਰਸੀ?
ਇਹ ਗੱਭਣ, ਇਹ ਲੈਂਦੀ ਹੈ ਜੇ ਸੱਤ ਤੋਂ ਅੱਠ ਦਿਨ।
ਹੂੰ, ਠੀਕ ਹੈ ਜੀ।
ਹਾਂਜੀ।
ਬੂਰੀ ਆ ਤੇ ਨਾਲ ਹੀ ਬੂਰੀ ਦੇ ਨਾਲ ਨਾਲ ਹੀ ਬੂਰੀ niliravi ਆ।
ਕੱਟੀ ਹਾਂ।
ਠੀਕ ਆ। ਤੇ ਸੂਆ ਵੀਰ ਕਿੰਨਵਾਂ ਸੂਈ ਆ?
ਇਹ ਝੋਟੀ ਦੂਜੇ ਸੂਏ ਸੂਈ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਦੂਜਾ ਸੂਆ, ਥੋੜੀ ਗੁਰਪ੍ਰੀਤ ਵੀਰ ਨੂੰ ਹਿੱਕ ਦਿਆ ਜੀ। ਸੋ ਦੂਜਾ ਸੂਆ ਦੋਸਤੋ ਇਹ ਝੋਟੀ ਸੂਈ ਆ, ਤੇ ਦਿਨ ਅੱਜ ਕਿੰਨੇ ਹੋ ਗਏ ਵੀਰ?
ਇਹ ਕੱਲ ਸੂਈ।
ਠੀਕ ਹੈ ਜੀ।
ਹਾਂ,
ਤਾਂ ਦੋਸਤੋ ਕੱਲ ਸੂਈ ਆ ਤੇ ਟੇਢੇ ਕੱਟ ਦੇ ਵਿੱਚ ਆ, ਠੀਕ ਆ ਜੀ। ਡਿੰਗਾ ਚੀਰ ਆਪਾਂ ਨਾਰਮਲੀ ਸਾਰੇ ਵੀਰਾਂ ਨੂੰ ਨੋਟ ਕਰਾ ਦਿੰਦੇ ਆ, ਟੇਢੇ ਕੱਟ ਦੇ ਵਿੱਚ ਆ। ਸੋ ਸੱਜੇ ਪਾਸੇ ਕੱਟ ਆ, ਠੀਕ ਆ ਜੀ। ਮਗਰ ਬੱਚਾ ਕੱਟੀ ਇਹਦੇ?
ਕੱਟੀ ਆ ਜੀ।
ਉਹ ਜੀ ਕੱਟੀ ਵੀ ਬਿਲਕੁਲ ਬੂਰੀ ਆ ਗਈ niliravi ਦੀ।
ਬਿਲਕੁਲ ਟੌਪ ਦੀ।
ਉਹ ਦੋਸਤੋ ਬੂਰੀ niliravi ਦੀ ਮਗਰ ਕੱਟੀ ਆ, ਬਹੁਤ ਖੂਬਸੂਰਤ। ਬਾਕੀ ਆ ਤੁਹਾਨੂੰ ਇੱਕ ਵਾਰੀ ਥੋੜਾ ਜਿਹਾ ਬੱਚਾ ਆਪਾਂ ਦਿਖਾ ਦਿੰਦੇ ਹਾਂ ਲਾਗਿਓਂ। ਆ ਲਓ ਜੀ, ਅੱਖਾਂ ਉੱਖਾਂ ਬਿਲਕੁਲ ਬਿੱਲੀਆਂ ਮਨਕੀਆਂ ਅੱਖਾਂ ਨੇ। ਤੇ ਵੀਰ ਗੁਰਪ੍ਰੀਤ ਕੀ ਡਿਟੇਲ ਆ? ਮਾਨਾ ਦੂਜਾ ਸੂਆ ਸੂਈ ਆ, ਪਹਿਲੇ ਸੂਏ ਦਾ ਕੋਈ ਵੀਰਾਂ ਤੋਂ ਪੁੱਛਿਆ?
ਪਹਿਲੇ ਸੂਏ ਦੀ ਨਾ ਰਾਜਵੀਰ ਕਹਿਣ ਦੀ ਨਹੀਂ ਵੀ ਗਰੰਟੀ ਬਹੁਤ ਆਈ ਹੈ ਇਹ ਝੋਟੀ ਦੀ।
ਹਾਂ,
ਹੁਣ ਵੀ ਇਹਦੀ ਸਟਾਰਟਿੰਗ ਬਹੁਤ ਚੰਗੀ ਆ, ਦਸ ਲੀਟਰ ਤਾਂ ਹੁਣ ਨਾਰਮਲ ਬੋਲਾ ਦੋ ਡੰਗਾਂ ਦਾ ਹੀ।
ਅੱਛਾ ਜੀ, ਅੱਛਾ ਜੀ, ਅੱਛਾ ਦਿਨ ਵੀ ਦੂਜਾ ਆ।
ਹਾਂ, ਦਿਨ ਦੂਜਾ ਵਾ।
ਚਵਾਈ ਹੈ ਵੀਰੇ?
ਇਹ ਰਾਜਵੀਰ ਇਹਦੀ ਚਵਾਈ ਇਹੋ ਜਿਹੀ ਆ ਵੀ ਜਿੰਨਾ ਗਾੜ ਚ ਆ ਦੁੱਧ ਓਨਾ ਹੀ ਪਛਾੜ ਚ।
ਹਾਂਜੀ,
ਇਹ ਨਹੀਂ ਵੀ ਪਛਾੜ ਚ ਜ਼ਿਆਦਾ ਤੇ ਗਾੜ ਚ।
ਹੂੰ, ਵੀ ਗਾਵਾਂ ਵਾਂਗੂ ਆ ਵੀ ਜਿੰਨੇ ਅੱਗੇ ਉਹਨੇ ਪਿੱਛੇ, ਠੀਕ ਹੈ ਜੀ।
ਗਾਵਾਂ ਕੋ ਹਾਂ, ਇਹਦੀ ਸੇਵਾ ਚਾਹੀਦੀ ਜਿੰਨਾ ਮਰਜ਼ੀ ਕੋਈ ਦੁੱਧ ਚੋਲੇ, ਓਨਾ ਹੀ ਗਾੜ ਚ ਆ।
ਬਿਲਕੁਲ ਜੀ, ਬਿਲਕੁਲ।
ਇਹ ਨਹੀਂ ਵੀ ਕਿਲੋ ਸਵਾ ਕਿਲੋ ਨਿਕਲ ਕੇ ਬੰਦ ਨਾ, ਜਿੰਨਾ ਹੀ ਪਛਾੜ ਓਨਾ ਹੀ ਗਾੜ।
ਹੂੰ। ਤਾਂ ਦੋਸਤੋ ਅੱਗੇ ਅਗਲੇ ਪਿਛਲੇ ਥਣਾਂ ਦੀ ਬਿਲਕੁਲ ਬਰਾਬਰ ਆ, ਜਿੱਦਾਂ ਇੱਕ ਨਾਰਮਲੀ ਆਪਾਂ ਗਾਵਾਂ ਦੀ ਚਵਾਈ ਕਰਦੇ ਆ, ਠੀਕ ਹੈ ਜੀ। ਸੋ ਦੁੱਧ ਸੋਹਣਾ ਚਵਾ ਦੂ, ਠੀਕ ਹੈ ਜੀ, ਕਿਉਂਕਿ ਬਹੁਤ ਡਿਪੈਂਡ ਕਰਦਾ ਜੇਕਰ ਪਸ਼ੂ ਦੇ ਅਗਲੇ ਥਣਾਂ ਦੇ ਵਿੱਚ ਦੁੱਧ ਚੰਗਾ ਤੇ ਪਸ਼ੂ ਦੁੱਧ ਪੂਰਾ ਦੁਧਾਰੂ ਹੋਊਗਾ, ਚੰਗੇ ਦੁੱਧ ਵਾਲਾ ਹੋਊਗਾ, ਠੀਕ ਹੈ ਜੀ।
ਇਹ ਤੋਹਫਾ ਹੀ ਹੈ ਰਾਜ ਵੀਰੇ।
ਠੀਕ ਹੈ ਜੀ, ਠੀਕ ਠੀਕ ਹੈ ਜੀ,
ਹਾਂ, ਪੰਦਰਾਂ ਸੋਲਾਂ ਲੀਟਰ ਆਰਾਮ ਨਾਲ ਦੁੱਧ ਦਊਗੀ।
ਠੀਕ ਹੈ।
ਹਾਂ,
ਲਓ ਦੋਸਤੋ, ਬੂਰੀ niliravi ਦੇ ਵਿੱਚ ਆ। ਸੋ ਕੱਦ ਕਾਠ ਦੀ ਜੇਕਰ ਆਪਾਂ ਗੱਲ ਕਰੀਏ, ਸੋਹਣੇ ਕੱਦ ਕਾਠ ਦੇ ਵਿੱਚ ਆ। ਬੇਲ ਬੂਲ ਵੀ ਤੁਸੀਂ ਦੇਖ ਰਹੇ ਜੋ ਸਪੈਸ਼ਲ, ਲੰਬੀ ਲੰਬੀ ਵੀ ਆ। ਇੱਕ ਵਾਰੀ ਦੋਸਤੋ ਪਸ਼ੂ ਸੂਸਵਾਸ ਆ ਜਾਂਦਾ, ਕਿਉਂਕਿ ਅੱਜ ਦਿਨ ਹੀ ਦੂਜਾ ਸੂਈ ਨੂੰ। ਮਗਰ ਕੱਟੀ, ਥਣ ਦੇ ਵਾ ਬਿਲਕੁਲ ਪੱਧਰ ਬਖਾਲਾ ਇੱਕ ਸਾਰ, ਠੀਕ ਆ। ਬਾਕੀ ਚਵਾਈ ਚਵੂਈ ਦੀ ਵੀਰ ਗੁਰਪ੍ਰੀਤ?
ਮੈਂ ਨਾ ਖਤਮਾਂ ਹੀ ਹੋਈਆਂ।
ਠੀਕ ਆ ਜੀ,
ਚਵਾਈ ਵਾਲੀ ਤਾਂ ਤੂੰ ਰਾਜ ਵੀਰੇ ਆਪਾਂ ਚੋ ਹੀ ਦੇਣੀ ਆ।
ਠੀਕ ਹੈ ਜੀ, ਠੀਕ ਹੈ,
ਚੋ ਕੇ ਵੀਰ ਕੋਈ ਆਖੂ ਵੀ ਠੀਕ ਆ, ਅੱਧੀ ਬੋਤਲ ਜਿੰਨਾ ਨਸ਼ਾ ਹੋ ਜਾਊਗਾ।
ਠੀਕ ਹੈ। ਲਓ ਦੋਸਤੋ, ਠੀਕ ਹੈ ਜੀ। ਸੋ ਚਵਾਈ ਜਿਹੜੀ ਆਪਾਂ ਵਿੱਚੇ ਕਰ ਦਿਆਂਗੇ, ਵੇਖ ਲਿਓ ਦੋਸਤੋ ਸਾਰੇ, ਠੀਕ ਆ, ਤਸੱਲੀ ਦੇ ਨਾਲ। ਸੋ ਚੋਣ ਚਾਣ ਇੱਕ ਨੰਬਰ ਆ, ਠੀਕ ਆ। ਦੂਜਾ ਸੂਆ ਤੇ ਥਣ ਦੇ ਵੀ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਆਪਾਂ ਲਾਗਿਓਂ ਦਿਖਾ ਦਿੰਦੇ ਆ। ਸੋ ਵੰਡ ਵੁੰਡ ਜਿੰਨੀ ਵੀ ਆ ਤੁਹਾਨੂੰ ਸਮਝ ਆ ਜਾਊ। ਆਹ ਦੇਖੋ, ਹਾਂਜੀ, ਥੋੜਾ ਜਿਹਾ ਇਹਨੂੰ ਕਰ ਦਿਓ ਜੀ।
ਬਰੀਕ ਬਰੀਕ ਨਾੜਾਂ ਵੇਖੋ ਬਾਨੇ
ਹੂੰ
ਸਾਰੀਆਂ ਵਿਖਾਈਏ ਆਪਾਂ।
ਠੀਕ ਹੈ ਜੀ। ਲਿਆਓ ਖੁੱਲ੍ਹ ਕੇ ਵੀਰ ਗੁਰਪ੍ਰੀਤ ਦਿਖਾ ਦਿਓ ਤੋੜ ਕੇ। ਸੋ ਦੂਜਾ ਸੂਆ ਦੋਸਤੋ, ਦਸ ਕਿਲੋ ਬੌਲੇ ਤੋਂ ਸਟਾਰਟਿੰਗ ਹੋਈ ਆ ਤੇ ਕੱਲ੍ਹ ਦੀ ਸੂਈ ਆ, ਦੋ ਤਿੰਨ ਡੰਗ, ਦੋ ਕੁ ਡੰਗ ਦੀ ਜਿਹੜੀ ਚਵਾਈ ਹੋਈ ਆ। ਬਾਕੀ ਵਜਨ ਵਜੂਦ ਕਰਮ ਵਾਲੀ ਦਾ ਬਹੁਤ ਸੋਹਣੇ ਕੱਦ ਕਾਠ ਦੇ ਵਿੱਚ ਆ, ਲੰਬੀ ਲੰਬੀ ਬਹੁਤ ਆ, ਠੀਕ ਹੈ ਜੀ। ਆਹ ਬੈਕ ਸਾਈਡ ਤੋਂ ਹਵਾਨਾ ਲੇਵਾ, ਥਣ ਬਿਲਕੁਲ ਇਕਸਾਰ, ਪੱਧਰ ਬਖਾਲਾ, ਵੰਡ ਵੁੰਡ ਆਪਸੀ ਥਣਾਂ ਦੀ ਵਧੀਆ, ਠੀਕ ਹੈ ਜੀ। ਸੋ ਨਿਸ਼ਾਨੀਆਂ ਜੇਕਰ ਗੱਲ ਕਰੀਏ, ਮਾਰਕਿੰਗ ਦੋਸਤੋ ਚਾਰੇ ਖੁਰ, ਚਾਰੇ ਪੈਰ ਧੁੱਪੇ ਆ, ਪੂਛ ਉੱਪਰ ਤੱਕ ਵਾਈਟ ਆ ਤੇ ਸੂਹ ਤੇ ਨਿਸ਼ਾਨ, ਠੀਕ ਆ। ਅੱਖਾਂ ਬਿੱਲੀਆਂ ਨੇ, ਇੱਕ ਸਿੰਗ ਤੋਂ ਇਧਰ ਖੋਖਲਾ ਥਾਂ ਹੈ ਜੀ,
ਹਾਂਜੀ
ਠੀਕ ਹੈ। ਐ ਨੂੰ ਕਰ ਲਓ ਵੀਰ ਗੁਰਪ੍ਰੀਤ, ਲਓ ਜੀ, ਠੀਕ ਆ। ਸੋ ਫਿਲਹਾਲ ਦੋਸਤੋ ਹੁਣ ਬੌਲੇ ਤੇ ਆ। ਹਾਂ, ਮੋੜ ਦਿਓ, ਮੋੜ ਦਿਓ, ਠੀਕ ਆ। ਅੱਛਾ ਵੀਰ ਗੁਰਪ੍ਰੀਤ, ਕੀ ਡਿਮਾਂਡ ਕਰਦੇ ਦੀ ਫਿਰ
ਰਾਜ ਵੀਰੇ ਕਰਨ ਨੂੰ ਤੇ ਇੱਕ ਪੈਂਤੀ ਵੀ ਕਰ ਲਈ, ਤੀਹ ਵੀ ਕਰ ਲਈਏ, ਪਰ ਆਪਾਂ ਸਵਾ ਲੱਖ ਚ ਹਾਂ ਜਾਂ ਨਾ ਕਰਨੀ।
ਆਪਾਂ? ਸਵਾ ਲੱਖ ਦੀ।
ਹਾਂ, ਪਰ ਇਹ ਗੱਲ ਵੀ ਇੱਕ ਵੀ ਮਾਰ ਕੇ ਇਹੋ ਜਿਹੀ ਨਹੀਂ ਵੀ ਜਿਹੜੀ ਗਲਤ ਲੱਗੀ ਉਸ।
ਹਾਂ, ਨਹੀਂ, ਪੂਰੀ ਨਿਸ਼ਾਨੀਆਂ ਦੇ ਵਿੱਚ ਆ।
ਹਾਂ,
ਤੇ ਬਾਕੀ ਜਿਹੜੀਆਂ ਨਿਸ਼ਾਨੀਆਂ ਦੋਸਤੋ ਹਵਾਨੇ ਲੇਵੇ ਤੇ ਵੀ ਡੱਬ ਬਹੁਤ ਹੈ ਵੀਰ, ਜਿਵੇਂ ਨਿਸ਼ਾਨੀਆਂ ਦੇਖ, ਠੀਕ ਹੈ ਜੀ, ਕਿਸੇ ਪਾਸਿਓਂ ਖੁੰਝੀ ਨਹੀਂ ਗੀ।
ਬਾਕੀ ਘੁੱਸੀ ਕਿਸੇ ਗੱਲੋਂ ਨਹੀਂ ਤੇ।
ਸੋ ਥਣ ਚੱਡੇ ਦੀ ਵੀ ਬੜੀ ਸਫਾਈ ਆ, ਉੱਪਰੋਂ ਵੀ ਜਿਹੜੀ ਦੋਸਤੋ ਕੋਈ ਮਧਰੀ ਨਹੀਂ ਜਾਂ ਮੀਡੀਅਮ ਹਾਈਟ ਦੀ ਨਹੀਂ ਗੀ, ਪੂਰੀ ਵੱਡੀ ਆ ਝੋਟੀ, ਚੰਗੀ ਆ, ਫੱਬ ਦੀ ਪੂਰੀ ਆ, ਸੋਹਣੇ ਕੱਦ ਕਾਠ ਦੇ ਵਿੱਚ ਆ।
ਸੋ ਸਿੰਗੀ ਸੁੰਗੀ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਲਾ ਕੇ ਦਿਖਾ ਦਈਏ।
ਜਿਸ ਤਰ੍ਹਾਂ ਮਰਜ਼ੀ ਕਿਸੇ ਨੇ ਬਰੀਡ ਤੇ ਕੰਮ ਕਰਨਾ, ਇੱਕ ਨਹੀਂ ਦੋ ਸਮਝ ਕੇ ਲਵੇ, ਗਾਂ ਕੱਟੀ ਵੀ ਨਹੀਂ ਕਿਸੇ ਗੱਲੋਂ। ਵੇਖੋ ਖੁੰਜੀ,
ਹਾਂ, ਕੱਟੀ ਵੀ ਬਹੁਤ ਸਟੈਂਡਰਡ ਦੀ ਹੈ ਮਗਰ, ਕੱਟੀ ਵੀ ਕਿਸੇ ਚੰਗੇ ਸਾਹਣ ਦੀ ਹੈ ਦੋਸਤੋ, ਪੂਰੀ ਕੱਟੀ ਆ, ਪੂਰੀਆਂ ਨਿਸ਼ਾਨੀਆਂ ਦੇ ਵਿੱਚ ਮਗਰ, ਅੱਖਾਂ ਉੱਖਾਂ ਬਿਲਕੁਲ ਬਿੱਲੀਆਂ ਅੱਖਾਂ ਨੇ। ਸੋ ਝੋਟੀ ਓਵਰਆਲ ਜਿੰਨੀ ਆ ਸਾਰੀ ਫੱਬਦੀ ਹੈ, ਠੀਕ ਆ। ਤੇ ਦੁੱਧ ਵੀ ਸੋਹਣਾ ਚਵਾ ਦੂਗੀ।
ਦੁੱਧ ਵੀ ਚੰਗਾ ਪਾਊ।
ਫਿਲਹਾਲ ਦਸ ਕੁ ਲੀਟਰ ਇਸ ਵਕਤ ਜਿਹੜਾ ਬੌਲ ਅੱਜ ਦੂਜੇ ਦਿਨ ਦੀ ਸੂਈ, ਠੀਕ ਆ ਜੀ। ਤੇ ਮੁੱਲ ਸਵਾ ਲੱਖ, ਠੀਕ ਹੈ, ਬਾਕੀ ਮੌਕੇ ਤੇ ਹੋ ਜਾਊਗਾ ਥੋੜਾ ਬਹੁਤਾ।
ਹਾਂਜੀ, ਸਵਾ ਲੱਖ। ਹਾਂ, ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਹੈ ਭਰਾ ਜੀ। ਅੱਛਾ ਵੀਰ ਗੋਪੀ, ਇੱਧਰ ਆਪਣੇ ਕੋਲ ਜਿਹੜੀ ਆ ਝੋਟੀ ਖੜੀ ਇੱਕ, ਇਹਦਾ ਸੂਆ ਦੂਜਾ ਸੂਆ, ਇਹਨੂੰ ਵੀਰ ਅੱਜ ਦਿਨ ਕਿੰਨੇ ਹੋ ਗਿਆ?
ਹਾਂਜੀ, ਇਹਦਾ ਵੀ ਦੂਜਾ ਹੀ। ਹਾਂਜੀ, ਇਹਨੂੰ ਅੱਜ ਤੀਜਾ ਦਿਨ, ਇਹ ਵੀ ਥੱਲੇ ਬੋਲਾ,
ਠੀਕ ਹੈ ਜੀ। ਹੂੰ, ਲਓ ਜੀ, ਇਹ ਬੌਲਾ ਕਿੰਨੇ ਦੇ ਥੱਲੇ?
ਇਹਦੇ ਗਿਆਰਾਂ ਲੀਟਰ ਖੁੱਲਾ ਡੁੱਲਾ ਗਿਆਰਾਂ।
ਗਿਆਰਾਂ ਲੀਟਰ। ਠੀਕ ਹੈ ਜੀ,
ਹਾਂ, ਜਿਹੜਾ ਆਪਾਂ ਚਵਾ ਦੇਣਾ ਵਾ, ਕਹਿਣ ਦਾ ਨਹੀਂ, ਜਿਹੜਾ ਚਵਾ ਦੇਣਾ।
ਠੀਕ ਹੈ, ਠੀਕ। ਬਖਾਲਾ ਬਖੂਲਾ ਇਹਦਾ ਚੰਗਾ ਹੈ ਨਾ।
ਬਹੁਤ ਚੰਗਾ ਤੇ ਝੋਟੀ ਬਹੁਤ ਚੰਗੀ ਇਹਦੇ,
ਬੱਚਾ ਮਗਰ ਇਹਦੇ ਕੀ ਆ ਗਿਆ?
ਇਹਦੇ ਮਗਰ ਕੱਟਾ।
ਲਓ ਜੀ, ਤੀਜੇ ਦਿਨ ਦੇ ਦੌਰਾਨ ਦੋਸਤੋ ਕੋਈ ਗਿਆਰਾਂ ਲੀਟਰ ਹੁਣ ਬੌਲਾ ਹੈ ਤੇ ਆਹ ਮਗਰ ਕੱਟਾ niliravi ਦਾ ਟੇਢੇ ਕੱਟ ਦੇ ਵਿੱਚ। ਤੇ ਕੱਦ ਕੁੱਦ ਇਹਦਾ ਵੀ ਜੇਕਰ ਆਪਾਂ ਦੋਸਤੋ ਬਿਆਨ ਕਰੀਏ ਤੇ ਪੂਰਾ ਵੱਡਾ ਕੱਦ ਆ। ਝੋਟੀਆਂ ਇੱਕੋ ਜਿਹੀਆਂ ਨੇ ਕੱਦ ਕਾਠ ਵਾਲੇ ਪਾਸਿਓਂ, ਕੋਈ ਇਹ ਨਹੀਂ ਹੈਗਾ ਗਾ ਵੀ ਇੱਥੇ ਕੋਈ ਭਰਾ ਆਣ ਕੇ ਵੇਖੂਗਾ ਤੇ ਕੋਈ ਮਧਰੀ ਆ ਜਾਂ ਕੋਈ ਛੋਟੀ ਆ, ਸੋਹਣੇ ਕੱਦ ਕਾਠ ਦੇ ਵਿੱਚ ਆ। ਸੋ ਗਿਆਰਾਂ ਲੀਟਰ ਇਸ ਵਕਤ ਦੇ ਥੱਲੇ ਬੌਲਾ ਜਿਹੜਾ ਹੁਣ ਹਾਜ਼ਰ ਆ ਬਿਲਕੁਲ। ਤੇ ਚੋਣ ਚਾਣ ਦੀਆਂ ਬੰਬੇ ਪਾਸ ਹੀ ਬਿਲਕੁਲ।
ਬੰਬੇ ਪਾਸ, ਭਾਵੇਂ ਕੋਈ ਵੀਰ ਤਿੰਨ ਦਿਨ ਚੋਲੇ ਤੇ ਭਾਵੇਂ ਤਿੰਨ ਡੰਗ ਚੋਲੇ ਤੇ ਭਾਵੇਂ ਗਰੰਟੀ ਤੇ ਲੈ ਜੇ।
ਠੀਕ ਹੈ ਜੀ, ਠੀਕ ਹੈ ਜੀ। ਆ ਖੋਲ ਕੇ ਤੋਰ ਦਈਏ ਵੀਰ ਗੁਰਪ੍ਰੀਤ। ਤਾਂ ਦੋਸਤੋ ਗਿਆਰਾਂ ਲੀਟਰ ਬੌਲਾ, ਤੀਜਾ ਦਿਨ ਅੱਜ ਇਹਨੂੰ ਸੂਈ ਨੂੰ, ਠੀਕ ਆ। ਤੇ ਝੋਟੀਆਂ ਬਿਲਕੁਲ ਨਵੀਆਂ ਨਕੋਰ ਦੂਜੇ ਦੂਜੇ ਸੂਬੇ ਦੇ ਵਿੱਚ ਕਈ ਸੂਈ ਇਸ ਝੋਟੀ ਦੇ ਵਿੱਚ ਆ। ਸੋ ਜਿਹੜਾ ਕੋਈ ਵੀਰ ਦੋਸਤੋ ਬਲੈਕ ਝੋਟੀ ਦਾ ਸ਼ੌਕੀਨ ਆ, ਠੀਕ ਆ ਜੀ, ਕਾਲੀ ਮੋਹਰੀ ਦਾ ਝੋਟੀ ਖਰੀਦਣ ਦਾ ਸ਼ੌਕੀਨ ਆ, ਤੁਸੀਂ ਇਸ ਝੋਟੀ ਦੇ ਨਾਲ ਸੌਦਾ ਜਿਹੜਾ ਤੈਅ ਬਿਠਾ ਲਿਓ। ਇੱਕ niliravi ਦੀ ਝੋਟੀ ਵੀ ਬਹੁਤ ਖੂਬਸੂਰਤ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਹੈ। ਦੁੱਧ ਚੰਗਾ ਚਵਾ ਦੂਗੀ ਵੀਰ ਗੋਪੀ, ਜਿਹੋ ਜਿਹਾ ਹਵਾਨਾ ਲੇਵਾ ਇਹਦਾ।
ਦੁੱਧ ਮੈਂ ਨਾ ਬਹੁਤ, ਜਿੰਨੀ ਕੋ ਸੇਵਾ ਕਰ ਲੂ ਉਹਨਾਂ ਦੁੱਧ ਚੋਲੋ।
ਹੂੰ,
ਪਿਓਰ ਮੋਹਰਾ, ਉਹ ਪਿਓਰ ਨੀਲੀ ਚ ਤੇ ਪਿਓਰ ਮੋਹਰਾ ਚ।
ਹਾਂਜੀ।
ਅਬ ਦੋਸਤੋ ਬਿਲਕੁਲ ਸਕਿਨ ਵਾਈਜ਼ ਵੀ ਜੇਕਰ ਆਪਾਂ ਦੇਖੀਏ ਪਤਲੇ ਪਿੰਡੇ ਦੇ ਵਿੱਚ, ਸੋ ਆਰਡਰ ਆਰਡਰ ਦੀ ਕੁਆਲਿਟੀ ਚੰਗੀ ਆ। ਤੇ ਨਾਲ ਦੀ ਨਾਲ ਜਿਹੜੀਆਂ ਤੁਸੀਂ ਦੋਸਤੋ ਧਾਰਾਂ ਧੁਰਾਂ ਬਿਲਕੁਲ ਤਸੱਲੀ ਦੇ ਨਾਲ ਆਪਾਂ ਜਿੰਨੀ ਵੀ ਚਵਾਈ ਹੈ ਥੋੜ੍ਹੀ ਬਹੁਤੀ ਤੁਹਾਨੂੰ ਨਾਲ ਦੀ ਨਾਲ ਦਿਖਾ ਦਿੱਤੀ ਆ। ਅੱਗੋਂ ਕੋਈ ਖਰੀਦਦਾਰ ਵੀਰ ਆਉਂਦਾ ਤੇ ਦੋ ਟਾਈਮ ਨਹੀਂ, ਆਪਾਂ ਹਮੇਸ਼ਾ ਕਹਿੰਦੇ ਵੀ ਆਪਣੀ ਤਿੰਨ ਟਾਈਮ ਚੋ ਕੇ ਤਸੱਲੀ ਕੀਤੀ ਜਾਵੇ। ਸੋ ਜਿੰਨਾ ਦੱਸਿਆ ਗਿਆ ਹੁਣ ਬੌਲੇ ਜਿਹਾ ਜੇ ਇੱਕ ਇੱਕ ਦੋ ਦੋ ਤਿੰਨ ਤਿੰਨ ਦਿਨ ਹੋਏ ਹਜੇ ਸੂਈਆਂ ਨੂੰ, ਤੇ ਬੌਲੇ ਦੇ ਵਿੱਚ ਆ, ਠੀਕ ਹੈ ਜੀ। ਸੋ ਦੁੱਧ ਤੇ ਜਦੋਂ ਦੋਸਤੋ ਆਈਆਂ ਤੇ ਥੋੜ੍ਹੀ ਜਿਹੀ ਹੋਰ ਕਪੈਸਿਟੀ ਰਹੂਗੀ, ਕਿਉਂਕਿ ਅੱਗੇ ਕੋਈ ਚੰਗੀ ਸੇਵਾ ਵੀ ਨਿਰਭਰ ਕਰਦੀ ਆ। ਕੋਈ ਚੰਗੀ ਵੀਰ ਸੇਵਾ ਕਰਦਾ ਤੇ ਦੁੱਧ ਸੋਹਣਾ ਭਰਾ ਦੇਣਗੀਆਂ। ਹੁਣ ਬੌਲਾ ਇਹਨਾਂ ਦੋ ਝੋਟੀਆਂ ਦੇ ਥੱਲੇ ਬਹੁਤ ਚੰਗਾ ਵਧੀਆ ਚੰਗੀ ਚਵਾਈ ਕਰਾ ਰਹੀਆਂ ਨੇ। ਤੇ ਇਹ ਵੀਰ ਗੁਰਪ੍ਰੀਤ ਕਿੰਨੇ ਦੀ ਹਾਂ ਨਾ ਹੁੰਦੀ ਹੈ ਵੀਰ, ਕੀ ਡਿਮਾਂਡ ਕਰਦੇ ਜੀ?
ਮੈਨੂੰ ਤਾਂ ਸੇਮ ਹੀ ਝੋਟੀਆਂ ਲੱਗੀਆਂ, ਕੋਈ ਫਰਕ ਨਹੀਂ ਲੱਗਾ, ਪਰ ਇਹਦੀ ਆਪਾਂ ਇੱਕ ਵੀਹ ਦੀ ਹਾਂ ਨਾ ਕਰਾਂਗੇ।
ਇੱਕ ਵੀਹ ਦੀ।
ਹਾਂ, ਉਹਦੇ ਵਿੱਚੋਂ ਮਾਨਤਾਨ ਖੁੱਲ੍ਹਾ ਕਰਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂ
ਦੋਸਤੋ ਇੱਕ ਲੱਖ ਵੀਹ ਹਜ਼ਾਰ ਇਹ ਲੈਣ ਦੇਣਾ ਜਿਹੜਾ ਹਾਂ ਨਾ ਜਿਹੜਾ ਜੈਸ ਨੂੰ ਆ। ਤੇ ਫਿਲਹਾਲ ਮੌਕੇ ਤੇ ਥੋੜ੍ਹਾ ਬਹੁਤਾ ਕੋਈ ਵਿੱਚੋਂ ਗੁੰਜਾਇਸ਼ ਆ, ਮੌਕੇ ਤੇ ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਆਏ ਦਾ। ਤੇ ਇੱਕ ਲੱਖ ਵੀਹ ਹਜ਼ਾਰ ਇਹਦੀ ਆ। ਇਸ ਤੋਂ ਬਾਅਦ ਗੋਪੀ ਵੀਰ ਇੱਧਰ ਆਪਣੇ ਕੋਲ ਜਰਸੀ ਜਿਹੜੀ ਆ ਬੈੜ ਆ, ਇਹ ਗੱਭਣ, ਇਹ ਸੂਆ ਕਿੰਨਵਾਂ ਗਾਂ ਸੁੰਦੀ ਹੋਣਾ?
ਹਾਂ, ਜਰਸੀ ਵੈੜ। ਹਾਂ, ਗੱਭਣ। ਦੂਜੇ।
ਦੂਜੇ ਸੂਬੇ ਆ, ਤੇ ਦਿਨ ਅਜੇ ਲੈ ਜੂ ਹਨਾ।
ਹਾਂ, ਇਹਦੇ ਦਿਨ ਅੱਠ ਲੈ ਜਾਣੇ।
ਤਾਂ ਦੋਸਤੋ ਅੱਠ ਕੁ ਦਿਨ ਹਜੇ ਬਾਕੀ ਆ। ਦੂਜਾ ਸੂਆ ਜਰਸੀ ਬਰੀਡ ਦੇ ਵਿੱਚ ਆ ਤੇ ਹਾਈਟ ਮੀਡੀਅਮ ਦੇ ਵਿੱਚ ਆ, ਜਿੱਦਾਂ ਕਿ ਨਾਰਮਲੀ ਆਪਾਂ ਜ਼ਿਆਦਾਤਰ ਹਾਈਟ ਦੇਖਦੇ ਆ ਮੀਡੀਅਮ ਹਾਈਟ। ਸੋ ਦੂਜਾ ਸੂਆ ਤੇ ਬਾਕੀ ਆ ਤਿੱਪਣ ਤੁੱਪਣ ਬਰਾਬਰ ਪੂਰਾ।
ਐ ਬਿਲਕੁਲ ਓਕੇ, ਕਾਹਦੀ ਕੋਲ ਤਸੱਲੀ ਕਰਕੇ।
ਠੀਕ ਹੈ ਜੀ, ਜਾਂ ਵੀਰ ਖੋਲ ਕੇ ਦਿਖਾ ਦਈਏ।
ਆ।
ਸੋ ਦੂਜਾ ਸੂਆ ਦੋਸਤੋ ਇਸ ਵੱਛੀ ਨੇ, ਇਸ ਵੈੜ ਨੇ ਸੂਣਾ। ਤੇ ਬਾਕੀ ਹਾਈਟ ਮੀਡੀਅਮ ਦੇ ਵਿੱਚ ਆ, ਥਣ ਥੁਣ ਪੂਰਾ ਲੰਬਾ, ਠੀਕ ਹੈ ਜੀ। ਚਾਰੇ ਥਣ ਦੀ ਜੇਕਰ ਆਪਾਂ ਸਾਈਜ਼ ਦੀ ਗੱਲ ਕਰੀਏ ਲੰਬੇ ਥਣ ਆ। ਅੱਠ ਕੁ ਦਿਨ ਹਜੇ ਲੈ ਕੇ ਜਾਊਗੀ, ਅੱਠ ਕੁ ਦਿਨ ਹਜੇ ਆਰਾਮ ਨਾਲ ਕੱਢ ਜੂਗੀ, ਠੀਕ ਹੈ ਜੀ। ਲੇਵਟੀ ਲੂਟੀ ਆ ਜਿੰਨੀ ਤਿਆਰ ਕੀਤੀ ਖੜੀ ਆ ਉਹ ਬਿਲਕੁਲ ਤੁਹਾਡੇ ਸਾਹਮਣੇ। ਕਿਸੇ ਰਕਮ ਦੀ ਕੋਈ ਔਰ ਨਹੀਂ, ਕਿਸੇ ਰਕਮ ਦਾ ਕੋਈ ਭਾਰ ਪਿੱਛਾ ਜਾਂ ਦੂਜਾ ਕੋਈ ਤਿੱਪਣ ਦੇ ਵਿੱਚ ਮਾੜਾ ਨਹੀਂ ਗਾ ਪਸ਼ੂ। ਤੇ ਇਹ ਦੋਸਤੋ ਇੱਕੋ ਇੱਕ ਵੈੜ ਜਿਹੜੀ ਆ ਗੱਭਣ ਆ, ਤਿਆਰੀ ਵਾਲੀ ਆ। ਇਸ ਕਰਕੇ ਆਪਾਂ ਹਮੇਸ਼ਾ ਕਹਿੰਦੇ ਆ ਕੋਈ ਵੀਰ ਆਪਣੀ ਤਿੱਪ ਕੇ ਤਸੱਲੀ ਕਰ ਲੇ, ਠੀਕ ਹੈ ਜੀ। ਤੇ ਜਿਹੜੇ ਪਸ਼ੂ ਸੋਏ ਸੁਬਾਏ ਆ ਬੇਸ਼ੱਕ ਦੋ ਟਾਈਮ ਚਾਹੇ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕੀਤੀ ਜਾਵੇ। ਸੋ ਕਾਫੀ ਵੀਰਾਂ ਦੀ ਡਿਮਾਂਡ ਜਰਸੀ ਵੈੜ ਖਰੀਦਣ ਦੀ, ਤੇ ਬਿਲਕੁਲ ਜਾਇਜ਼ ਭਾਅ ਪੜਤਾ ਬਿਲਕੁਲ ਜਾਇਜ਼ ਹੋਊਗਾ, ਵਾਜਬ ਰੇਟ ਹੋਣਗੇ, ਠੀਕ ਹੈ ਜੀ। ਠੀਕ ਆ ਜੀ, ਮੋੜ ਦਿਓ ਵੀਰ।
ਠੀਕ ਹੈ ਜੀ। ਅੱਛਾ ਗੋਪੀ ਵੀਰ, ਇਹਦਾ ਮੁੱਲ?
ਚੁਤਾਲੀ ਹਜ਼ਾਰ ਰੁਪਇਆ।
ਚੁਤਾਲੀ ਹਜ਼ਾਰ।
ਚੁਤਾਲੀ ਹਜ਼ਾਰ।
ਬਾਕੀ ਕਰਦੇ ਆ ਮੌਕੇ ਤੇ ਥੋੜਾ ਬਹੁਤਾ।
ਹਾਂ, ਕਰਾਂਗੇ ਮਾਨਤਾਨ, ਨਾਰਾਜ਼ ਨਹੀਂ ਕਰਦੇ।
ਹਾਂ ਹਾਂ ਤਾਂ ਦੋਸਤੋ ਚੁਤਾਲੀ ਹਜ਼ਾਰ ਇਹਦੀ ਡਿਮਾਂਡ ਆ ਤੇ ਮੌਕੇ ਤੇ ਥੋੜਾ ਬਹੁਤਾ ਲੈਸ ਹੋ ਜੂ।
ਚਵਾਈ ਚੁਵਾਈ ਬਹੁਤ ਔਖੇ ਨਿਕਲੂਗੀ, ਯਾਦ ਕਰੂਗਾ ਕੋਈ ਬਹੁਤ।
ਠੀਕ ਆ। ਆਹ ਥਣ ਥੁਣ ਬਹੁਤ ਕੁਆਲਿਟੀ ਵਾਲਾ ਲੰਬਾ ਥਣ ਆ।
ਮੈਂ ਜਿਹਨੂੰ ਆਂਦੇ ਇੱਕ ਫੰਨੇ ਚਵਾਈ ਉਹ ਨਿਕਲੂਗੀ।
ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਹੈ ਜੀ।
ਥਣ ਵੀ ਮੁੱਠੀ ਵਾਲਾ ਪੂਰਾ।
ਸੋ ਥਣ ਥੁਣ ਬੜਾ ਵਧੀਆ ਮੁੱਠੀ ਵਾਲਾ ਥਣ ਆ ਤੇ ਚਵਾਈ ਦੋਸਤੋ ਸ਼ੋਰ ਆ ਵੀ ਚਵਾਈ ਚੰਗੀ ਕਰਾ ਦੂਗੀ। ਸੋ ਥਣਾਂ ਦਾ ਜੇਕਰ ਦੋਸਤੋ ਸਾਈਜ਼ ਵੀ ਤੁਹਾਨੂੰ ਦਿਖਾਈਏ ਤੇ ਆਹ ਨੋਟ ਕਰੋ ਤੁਸੀਂ, ਮਗਰਲੇ ਨਾਲ ਜਿਹੜਾ ਪਿਛਲੇ ਨਾਲ ਪਿਛਲਾ ਥਣ ਬਰਾਬਰ ਆ ਸਾਈਜ਼ ਵਿੱਚ, ਅਗਲੇ ਨਾਲ ਅਗਲਾ, ਠੀਕ ਆ। ਸੋ ਲੇਵਾ ਲੂਆ ਹਜੇ ਢਿੱਲ ਬਖਾਲੇ ਦੇ ਵਿੱਚ ਕਾਫੀ ਆ, ਲੜਾ ਲੁੜਾ ਕਾਫੀ ਆ, ਅੱਠ ਸੱਤ ਕੁ ਦਿਨ ਹਜੇ ਆਰਾਮ ਨਾਲ ਲੈ ਜਾਊਗੀ। ਸੋ ਚੁਤਾਲੀ ਹਜ਼ਾਰ ਇਹਦੀ ਕੀਮਤ ਆ, ਬਾਕੀ ਥੋੜਾ ਬਹੁਤਾ ਵਿੱਚੋਂ ਲੈਸ ਹੋ ਜਾਊਗਾ ਮੌਕੇ ਤੇ ਜਦੋਂ ਤੁਸੀਂ ਸੌਦਾ ਕਰੋਗੇ, ਥੋੜਾ ਬਹੁਤਾ ਜਿਹੜਾ ਉੱਪਰ ਹੇਠਾਂ ਹੋ ਜਾਊਗਾ, ਜੋ ਵੀ ਗੁੰਜਾਇਸ਼ ਹੈ ਵਿੱਚੋਂ ਮਾਣ ਤਾਣ ਦੀ। ਇਹ ਤਿੰਨ ਨਗ ਨੇ ਅੱਜ ਵੀਰ ਗੋਪੀ ਉਹਨਾਂ ਦੇ ਕੋਲ। ਸੋ ਲਾਟੀ ਡੇਅਰੀ ਫਾਰਮ ਤੇ ਅੱਜ ਆਪਣੀ ਵਿਜ਼ਿਟ ਸੀ ਦੋਸਤੋ, ਤੇ ਤਿੰਨੇ ਨਗ ਸ਼ਾਨਦਾਰ ਨੇ। ਦੋ ਝੋਟੀਆਂ ਦਿਖਾਈਆਂ ਬਹੁਤ ਖੂਬਸੂਰਤ, ਦੂਜੇ ਦੂਜੇ ਸੂਬੇ ਦੇ ਵਿੱਚ ਸੂਈਆਂ, ਤੇ ਬੂਰੀ ਜਿਹੜੀ ਇੱਕ niliravi ਦੀ ਬਹੁਤ ਕਮਾਲ ਦੀ ਝੋਟੀ ਆ, ਥੱਲੇ ਲੇਵੇ ਦੀ ਬਹੁਤ ਜ਼ਿਆਦਾ ਕਾਇਮ ਆ। ਸੋ ਚਵਾਈਆਂ ਨਾਲ ਦੀ ਨਾਲ ਤੁਸੀਂ ਵੇਖ ਲਈਆਂ ਨੇ, ਬਾਕੀ ਝੋਟੀਆਂ ਦੇ ਹਾਈਟ ਕੱਦ ਆਪਾਂ ਮੈਂਸ਼ਨ ਕਰਤੇ ਆ। ਸੋ ਰੇਟ ਪੜਤੇ ਦੀ ਡਿਟੇਲ ਤੁਹਾਨੂੰ ਮਿਲ ਗਈ ਆ, ਤੇ ਨੰਬਰ ਵੀਰ ਗੋਪੀ ਆਪਣੇ ਇੱਕ ਕਰ ਦਈਏ ਸਾਂਝੇ।
ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ, ਅਠਾਨਵੇਂ ਸੱਤ ਇਕਹੱਤਰ ਚੁਰਾਸੀ ਚੁਰਾਸੀ ਅੱਠ।
ਠੀਕ ਹੈ ਵੀਰੇ। ਲਓ ਦੋਸਤੋ, ਇਹ ਸਨ ਵੀਰ ਗੋਪੀ, ਪਿੰਡ ਘਰਿਆਲੇ ਤੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਆਓ ਆਪਣੀ ਨਰਕ ਪਰਖ ਕਰੋ। ਆਪਾਂ ਵਾਰ-ਵਾਰ ਦੋਸਤੋ ਕਹਿੰਦੇ ਆ, ਆਨਲਾਈਨ ਸੌਦਾ ਵੀ ਬਹੁਤੇ ਵੀਰ ਕਰਦੇ ਆ, ਪਰ ਇੱਥੇ ਆਣ ਕੇ ਆਪਦੀ ਤਸੱਲੀ ਕਰਕੇ ਹੀ ਪਸ਼ੂ ਖਰੀਦਿਆ ਜਾਵੇ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਉਲਾਂਭਾ ਲੈਣਾ ਦੇਣਾ ਉਹ ਮਾੜੀ ਗੱਲ ਆ, ਠੀਕ ਹੈ ਜੀ। ਇਸ ਤੋਂ ਚੰਗਾ ਪਹਿਲਾਂ ਆਪਣੀ ਤਸੱਲੀ ਕਰਕੇ ਹੀ ਪਸ਼ੂ ਖਰੀਦਿਆ ਜਾਵੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।